ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਰਾਏਕੋਟ, ਰਾਏਕੋਟ ਤਹਿਸੀਲ ਹੈ ਲੁਧਿਆਣੇ ਜ਼ਿਲ੍ਹੇ ਦੀ, ਤੇ ਰਾਏਕੋਟ ਦੇ ਵਿੱਚੋਂ ਕੁਤਬੇ ਵਾਲੀ ਸੜਕ ਦੇ ਉੱਤੇ ਇਹ ਇੱਕ ਡੇਅਰੀ ਫਾਰਮ ਆ, ਦਿਓਲ ਡੇਅਰੀ ਫਾਰਮ। ਵੈਸੇ ਹੈ ਮੇਨ ਇੱਥੇ ਕੰਮ ਜਿਹੜਾ ਉਹ ਬਾਈ ਦਾ ਵਪਾਰ ਦਾ ਹੀ ਆ, ਮਤਲਬ ਪਸ਼ੂ ਰੂਟੀਨ 'ਚ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਚੈਨਲ ਦੀ ਸ਼ੁਰੂਆਤ ਜੀ ਦੇ ਵਿੱਚ ਉਦੋਂ ਵੀਡੀਓ ਬਾਈ ਕੋਲੋਂ ਕੁਛ ਬਣਾਈਆਂ ਸੀ, ਉਸ ਤੋਂ ਬਾਅਦ 'ਚ ਸਬੱਬ ਨਹੀਂ ਬਣਿਆ। ਅੱਜ ਪੰਜ ਨਗ ਬਾਈ ਕੋਲ ਵਿਕਾਊ ਆ, ਜਿਹਦੇ 'ਚ ਇੱਕ ਇਹ ਬੁੱਲ, ਇੱਕ ਝੋਟਾ ਜਿਹੜਾ ਬਾਈ ਕੋਲ ਵਿਕਰੀ ਵਾਲਾ, ਇਹਦੇ ਨਾਲ ਮੱਝ ਜਿਹੜੀ ਉਹ ਸੂਈ ਸਵਾਈ ਹੈ, ਚੰਗੇ ਦੁੱਧ ਤੇ ਚੱਲਦੀ ਹੈ। ਇੱਕ ਹੋਰ ਮੱਝ ਸੂਈ ਸਵਾਈ ਤੇ ਦੋ ਮੱਝਾਂ ਗੱਭਣ। ਟੋਟਲ ਪੰਜ ਨਗ ਇਸ ਵੀਡੀਓ 'ਚ ਤੁਹਾਨੂੰ ਦਿਖਾਊਂਗਾ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ ਜਚੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ, ਆ ਕੇ ਤੁਸੀਂ ਦੇਖਣਾ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਸ਼ੁਰੂਆਤ ਕਰਦੇ ਹਾਂ ਦੋਸਤੋ। ਪਹਿਲਾਂ ਆਪਾਂ ਸੂਈ ਸਵਾਈ ਮੱਝ ਤੋਂ ਸ਼ੁਰੂਆਤ ਕਰ ਲਾਂਗੇ, ਦੋ ਨੰਬਰ ਤੇ ਖੜੀ ਹੈ। ਬੁੱਲ ਜਿਹੜਾ ਉਹ ਬਾਅਦ ਚ ਦਿਖਾਉਣੇ ਆ। ਮਿਲਦੇ ਆ ਬਾਈ ਨੂੰ। ਜਗਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਜਗਦੀਪ ਬਾਈ, ਰੂਟੀਨ ਚ ਆਈ ਜਾਂਦੇ ਆ ਪਸ਼ੂ?
ਹਾਂ ਬਾਈ ਜੀ, ਡੇਲੀ ਆਉਂਦੇ ਆ ਜੀ।
ਗਾਵਾਂ ਆ ਜਾਂਦੀਆਂ ਕਿ ਮੱਝਾਂ ਚ?
ਗਾਵਾਂ ਵੀ ਆ ਜਾਂਦੀਆਂ ਨੇ, ਅੱਜ ਬੈਗੀਆਂ ਵੀਰੇ ਦੋ ਗਾਈਆਂ ਹੈਗੀਆਂ ਸੀ।
ਅੱਛਾ, ਉਹ ਮੱਝਾਂ ਜ਼ਿਆਦਾ ਰਹਿੰਦੀਆਂ?
ਮੱਝਾਂ ਜ਼ਿਆਦਾ ਲੈਂਦੇ ਆ ਵੀਰ।
ਠੀਕ ਹੈ। ਅੱਛਾ ਬਾਈ, ਅੱਜ ਆਪਾਂ ਸ਼ੁਰੂਆਤ ਕਰਾਂਗੇ, ਦੋ ਨੰਬਰ ਤੇ ਮੱਝ ਖੜੀ ਹੈ ਜਿਹੜੀ ਸੂਈ ਸਵਾਈ ਹੈ।
ਹਾਂ ਬਾਈ ਜੀ।
ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਬਾਈ ਜੀ, ਤੇ ਅੱਜ ਇਹਨੂੰ ਦਸਵਾਂ ਦਿਨ ਸੂਈ ਨੂੰ ਆ।
ਠੀਕ ਹੈ। ਠੀਕ ਹੈ, ਹੁਣ ਦੁੱਧ ਕਿੰਨਾ ਹੋਊਗਾ?
ਇਸ ਟਾਈਮ ਅਠਾਰਾਂ ਲੀਟਰ ਦੁੱਧ ਤਿਆਰ ਆ ਇਹਦੇ ਥੱਲੇ ਜੀ।
ਅਠਾਰਾਂ ਲੀਟਰ ਕੋਈ ਬੰਦਾ ਮਿਣ ਕੇ ਲੈ ਸਕਦਾ।
ਹਾਂ, ਮਿਣ ਕੇ ਆ ਕੇ ਰਹਿ ਕੇ ਆਪਣੇ ਕੋਲੇ ਮਿਣ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ, ਕੀ ਡਿਮਾਂਡ ਰੱਖਦੇ ਹੋ ਇਹਦੀ, ਰੇਟ ਕੀ ਕਰਦੇ ਹੋ?
ਰੇਟ ਮੈਂ ਫੋਨ ਤੇ ਕਰ ਲਾਂਗੇ ਬਾਈ।
ਰੇਟ ਫੋਨ ਤੇ ਹੋਣਗੇ।
ਹਾਂਜੀ।
ਇਹਦੇ ਨਾਲ ਬੱਚਾ ਕੀ ਹੈ ਬਾਈ?
ਕੱਟੀ ਆ ਮਗਰ ਜੀ।
ਖੋਲੋ ਵੀਰ ਨੂੰ। ਸੋ ਦੋਸਤੋ, ਦਸ ਦਿਨਾਂ ਦੀ ਬਾਈ ਕਹਿੰਦਾ ਸੂਈ ਹੈ ਤੇ ਅਠਾਰਾਂ ਲੀਟਰ ਮਿਹਨਤੀ ਕਰਕੇ ਕੋਈ ਵੀ ਭਰਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਲਓ ਜੀ।
ਹਾਂ,
ਸੂਆ ਬਾਈ ਕਹਿੰਦਾ ਵੀ ਇਹ ਦੂਜਾ ਹੈ,
ਦੂਜਾ ਸੂਈ
ਬੱਚਾ ਇਹਦੇ ਨਾਲ ਕੱਟੀ। ਕੱਦ ਵੀ ਚੰਗਾ, ਲੰਬਾਈ ਵੀ ਚੰਗੀ ਹੈ। ਬਾਕੀ ਥਣ ਜਿਹੜਾ ਉਹ ਬਿਲਕੁਲ ਹੱਥੀਂ ਚੁਆਈ ਵਾਲਾ ਦਿਸਦਾ। ਹਵਾਨਾ ਜਿਹੜਾ ਉਹ ਗਾਵਾਂ ਵਾਂਗੂ ਦੋਸਤੋ ਫਿਕਸ ਜਿਹਾ ਹਵਾਨਾ ਹੈ। ਬਾਕੀ ਤੁਰੂਗੀ ਤੇ ਤੁਹਾਨੂੰ ਇਹਦੀ ਸਹੀ ਜੱਜਮੈਂਟ ਹੋ ਜੂ। ਵੀਡੀਓ ਬਣਾਉਣ ਦਾ ਟਾਈਮ ਲਗਭਗ ਦੋ ਵਜੇ ਦੇ ਆਸ-ਪਾਸ ਦਾ ਹੈ, ਇਹ ਗੱਲ ਧਿਆਨ 'ਚ ਰੱਖ ਲਓ, ਕਿਉਂਕਿ ਚੁਆਈ ਦਾ ਟਾਈਮ ਜਿਹੜਾ ਉਹ ਸ਼ਾਮ ਨੂੰ ਹੋਣਾ ਹੁੰਦਾ। ਬਾਕੀ ਜੋ ਦੁੱਧ ਸੂਏ ਸਵਾਏ ਪਸ਼ੂ ਦਾ ਦੱਸਿਆ ਉਹ ਤੁਹਾਡੀ ਹਿੰਮਤ ਆ, ਭਾਵੇਂ ਦੋ ਟਾਈਮ ਚੋ ਤਿੰਨ ਟਾਈਮ ਚੋ। ਸੋ ਦੋ ਵਜੇ ਦੇ ਆਸ-ਪਾਸ ਮੈਂ ਵੀਡੀਓ ਸ਼ੂਟ ਕਰ ਰਿਹਾ। ਕੱਦ ਕਾਠ ਚੰਗੇ ਦੀ ਝੋਟੀ ਹੈ। ਥੋੜੀ ਲੰਬੀ ਤੋਰਦੀ ਬਾਈ, ਗੱਡੀ ਵਾਲੇ ਪਾਸੇ ਨੂੰ ਜਾ ਪਾਉਂਦੇ।
ਜੋ ਚਾਹ ਫੜ ਕੇ ਲਿਆ ਪੰਮੀ।
ਸੋ ਢਾਂਚਾ ਤੁਸੀਂ ਦੇਖ ਸਕਦੇ ਹੋ, ਅਗਲੇ ਥਣ ਵੀ ਚੰਗੇ ਆ ਦੋਸਤੋ, ਅਗਾੜੀ ਵੀ ਇਸ ਮੱਝ ਦੀ ਚੰਗੀ ਦਿਸਦੀ ਹੈ। ਲਿਆ ਬਾਈ ਕਮਾਲ।
ਆ ਇਹਨੂੰ ਘੁਮਾ ਲਾ।
ਸੋ ਚੰਗੀ ਹਾਈਟ ਲੈਂਥ ਵਾਲੀ, ਸੋਹਣੀ ਲੰਬਾਈ ਵਾਲੀ, ਸੋਹਣੇ ਢਾਂਚੇ ਦੀ ਇਹ ਝੋਟੀ ਹੈ। ਲਿਆ ਬਾਈ ਵਾਪਸ। ਹਵਾਨੇ ਤੇ ਨਾੜਾਂ ਵੀ ਚੰਗਾ ਦਿਸਦੀਆਂ, ਬਾਕੀ ਥਣ ਵੀ ਜਿਹੜਾ ਉਹ ਚੰਗਾ ਮੱਝ ਦੇ ਲੱਗਾ। ਇੱਥੋਂ ਤੁਸੀਂ ਇਹਦੇ ਥਣ ਦਾ ਸਾਈਜ਼ ਦੇਖ ਸਕਦੇ ਹੋ।
ਇਧਰੋਂ ਜੇ ਤੁਹਾਨੂੰ ਮੈਂ ਇਹਦੀ ਅਗਾੜੀ ਦਿਖਾਵਾਂ ਤੇ ਇਸ ਸਾਈਡ ਤੋਂ ਵੀ ਤੁਸੀਂ ਦੇਖੋ। ਪੂਛ ਫੜੋ ਜਗਦੀਪ ਬਾਈ। ਸੋ ਹੁਣ ਹਵਾਨਾ ਦੇਖੋ ਦੋਸਤੋ, ਕਾਫੀ ਚੰਗਾ ਹਵਾਨਾ ਭਰਿਆ ਹੋਇਆ। ਇਹ ਤੋਂ ਬਾਅਦ ਚ ਇੱਕ ਹੋਰ ਮੱਝ ਸੂਈ ਸਵਾਈ ਹੈ। ਜਗਦੀਪ ਭਾਈ, ਜਿਹੜੀ ਦੋ ਨੰਬਰ ਤੇ ਮੱਝ,
ਹਾਂ ਬਾਈ ਜੀ, ਇਹ ਚੌਥੇ ਸੂਏ ਸੂਈ ਹੈ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਦਸਵਾਂ ਦਿਨ ਹੀ ਇਹਨੂੰ ਹੈ ਜੀ।
ਠੀਕ, ਕਿੰਨਾ ਕੁ ਦੁੱਧ ਹੋਊਗਾ?
ਬਾਰਾਂ ਲੀਟਰ ਤਿਆਰ ਆ ਜੀ।
ਰੇਟ ਇਹਦਾ?
ਰੇਟ ਫੋਨ ਤੇ ਹੀ ਕਰ ਲਾਂਗੇ ਬਾਈ।
ਇਹਦਾ ਵੀ ਫੋਨ ਤੇ ਹੋਊ? ਓਕੇ।
ਹਾਂਜੀ।
ਸੋ ਦੋਸਤੋ ਰੇਟ ਫੋਨ ਤੇ ਹੀ ਹੈ। ਸੂਆ ਚੌਥਾ ਹੈ, ਦਸ ਦਿਨ ਹੋਏ ਆ ਸੂਈ ਨੂੰ, ਬਾਰਾਂ ਲੀਟਰ ਦੁੱਧ ਹੈਗਾ।
ਖੋਲ ਦੇ, ਖੋਲ ਦੇ,
ਢਾਂਚਾ ਇਹਦਾ ਵੀ ਚੰਗਾ ਸੋਹਣਾ ਹੈ, ਬਾਕੀ ਜੋ ਚੀਜ਼ ਹੈ ਤੁਹਾਡੇ ਸਾਹਮਣੇ ਆ।
ਹੌਲੀ ਤੋਰੀ।
ਚੌੜੀ ਮੱਝ ਫੁੱਲ ਆ ਦੋਸਤੋ, ਹਾਈਟ ਮੀਡੀਅਮ, ਥਣ ਇਹਦੇ ਵੀ ਸੋਹਣਾ ਲੱਗਾ। ਬਾ ਮੋੜ ਲਾ ਬਈ, ਇੱਥੋਂ ਹੀ ਘੁਮਾ ਲਾ, ਗੇਟ ਵੱਲ ਨੂੰ ਲੈ ਜੀ ਪਹਿਲਾਂ। ਲਿਆ ਬਈ, ਲਿਆ ਵਾਪਸ।
ਮੋੜ ਦਾ।
ਸੋ ਇਹ ਦੋ ਨੰਬਰ ਤੇ ਤੁਹਾਨੂੰ ਮੱਝ ਦਿਖਾਈ ਹੈ ਦੋਸਤੋ ਮੱਝਾਂ ਦੇ ਵਿੱਚੋਂ। ਬੰਦ।
ਲੈ ਚੱਲ।
ਦੋ ਗੱਭਣ ਝੋਟੀਆਂ ਇਦੋਂ ਅੱਗੇ। ਤਿੰਨ ਨੰਬਰ ਤੇ ਮੱਝ ਬਾਈ ਕਿੰਨਵਾਂ ਸੂਆ ਸੂਊਗੀ?
ਦੂਜੇ ਸੂਏ ਸੂ ਰਹੀ ਹੈ ਬਾਈ।
ਕਿੰਨੇ ਕੁ ਦਿਨ ਲੈ ਜੂ ਹਜੇ?
ਇਹ ਦਸ ਦਿਨ ਬਾਕੀ ਨੇ ਵੀਰੇ।
ਦਸ ਦਿਨ ਹਜੇ ਬਾਕੀ।
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਝੋਟੀ ਦੇਖੋ, ਤੋਰਦੇ ਆ, ਸਿੰਗ ਕੁੰਡਿਆਂ ਦੀ ਹੈ। ਸੂਆ ਦੂਜਾ, ਦਿਨ ਦਸ ਲਊਗੀ। ਚੰਗੇ ਵੇਟ ਵਾਲੀ ਝੋਟੀ, ਹਵਾਨੇ ਤੇ ਨਾੜਾਂ ਬਹੁਤ ਚੰਗਾ, ਥਣ ਅਗਲੇ ਤੇ ਪਿਛਲੇ ਲਗਭਗ ਬਰਾਬਰ ਦੇ ਹੈ। ਹਜੇ ਹਵਾਨਾ ਪੂਰਾ ਭਰਨਾ ਹੈ, ਦਸ ਦਿਨ ਬਾਕੀ ਹੈ। ਘੁਮਾ ਲਈ ਬਾਈ। ਸੋਹਣੀ ਝੋਟੀ ਦੋਸਤੋ, ਸਿੰਗਾਂ ਵੱਲੋਂ ਵੀ ਤੁਸੀਂ ਦੇਖੋਗੇ ਤੁਹਾਨੂੰ ਸੁਨੱਖੀ ਲੱਗੂਗੀ। ਇਧਰੋਂ ਤੁਸੀਂ ਹਵਾਨੇ ਤੇ ਨਾੜਾਂ ਜਿਹੜੀਆਂ ਉਹ ਦੇਖੋਗੇ ਤਾਂ ਉਹ ਵੀ ਤੁਹਾਨੂੰ ਸੋਹਣੀਆਂ ਦਿਸਣਗੀਆਂ। ਢਾਂਚਾ ਦੇਖ ਲਓ, ਹਜੇ ਦਸ ਦਿਨ ਲੈਂਦੀ ਹੈ, ਚੰਗੀ ਬਣਤਰ ਦੀ ਹੈ। ਲਿਆ ਬਾਈ, ਘੁਮਾ ਲਿਆ ਵਾਪਸ। ਸੋ ਇਹ ਤਿੰਨ ਨੰਬਰ ਤੇ ਝੋਟੀ ਸੀ। ਟੋਟਲ ਚਾਰ ਮੱਝਾਂ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ ਜਿਹੜੀਆਂ ਵਿਕਰੀ ਵਾਸਤੇ ਆ। ਜਿਹੜੀ ਇਹ ਲਾਸਟ ਉੱਤੇ ਮੱਝ ਖੜੀ ਹੈ ਬਾਈ,
ਇਹ ਤੀਜੇ ਸੂੰਦੀ ਹੈ ਵੀਰੇ ਜਗਜੀਤ।
ਕਿੰਨੇ ਕੁ ਦਿਨ ਲੈ ਜੂ ਜਗਦੀਪ ਬਾਈ?
ਹਾਂਜੀ, ਇਹ ਬਾਰਾਂ ਦਿਨ ਰਹਿੰਦੇ ਆ ਜੀ ਇਹਦੇ ਪੂਰੇ।
ਦਿਨ ਕਿੰਨੇ ਲੈ ਜੂ? ਠੀਕ ਹੈ, ਖੋਲ ਲਾ ਬਾਈ। ਸੋ ਤੀ ਤੀਜਾ ਸੂਆ, ਬਾਰਾਂ ਦਿਨ ਬਾਕੀ।
ਹਜੇ ਕੱਚੀ ਹੈ ਪਰ ਥਣਾਂ 'ਚ ਬਿੱਥੀ ਇਹਦੇ ਵੀ ਸੋਹਣੀ ਹੈ। ਉਹ ਤਿਆਰ ਕਿੰਨੀ ਕੁ ਹੋ ਜੂਗੀ ਉਹਦੀ ਜੱਜਮੈਂਟ ਤੁਸੀਂ ਕਰ ਲਿਓ। ਬਾਰਾਂ ਦਿਨਾਂ ਦੀ ਕੱਚੀ ਮੱਝ ਤੁਹਾਨੂੰ ਦਿਖਾ ਰਹੇ। ਪਤਲੀ ਚਮੜੀ ਦੀ ਹੈ ਦੋਸਤੋ, ਪੂਛ ਵੀ ਬਿਲਕੁਲ ਪਤਲੀ ਹੈ ਇਹਦੀ, ਬਰੀਕ ਹੈ। ਮੱਥੇ 'ਚ ਬੱਲ ਹੈਗਾ, ਬਾਕੀ ਪੂਛ ਵੀ ਜਿਹੜੀ ਵਾਈਟ ਹੈਗੀ ਆ। ਲਿਆ ਬਈ ਕਮਾਲ। ਸੋ ਇਹ ਤਿੰਨ ਚਾਰ ਮੱਝਾਂ ਦਿਖਾਤੀਆਂ, ਜਿਹਦੇ 'ਚ ਦੋ ਸੂਈਆਂ ਸਵਾਈਆਂ ਤੇ ਦੋ ਮੱਝਾਂ ਬਾਈ ਕੋਲ ਇਸ ਟਾਈਮ ਜਿਹੜੀਆਂ ਉਹ ਗੱਭਣ ਖੜੀਆਂ, ਜਿਹਦੇ 'ਚ ਤੀਜਾ ਸੂਆ ਤੇ ਇੱਕ ਝੋਟੀ ਦੂਜਾ ਸੂਆ। ਗੱਭਣਾਂ ਦੇ ਵਿੱਚੋਂ ਜੇ ਗੱਲ ਕਰੀਏ, ਇਹਦਾ ਹਵਾਨਾ ਹੁਣ ਦੇਖੋ, ਕਿਉਂਕਿ ਪਾਣੀ ਪੀ ਰਹੀ ਹੈ ਤਾਂ ਹਵਾਨਾ ਹੁਣ ਇਹ ਪ੍ਰੋਪਰ ਇਹਨੇ ਦਿਖਾ ਲੈਣਾ। ਇਦਾਂ ਦਾ ਰੁੱਖ ਦੋਸਤੋ ਇਸ ਮੱਝ ਦੇ ਹਵਾਨੇ ਦਾ, ਚੰਗੀ ਤਿਆਰ ਹੋਊਗੀ, ਹਜੇ ਦਿਨ ਲੈਂਦੀ ਹੈ। ਇੱਕ ਬੁੱਲ, ਇੱਕ ਝੋਟਾ ਬਾਈ ਕੋਲ ਜਿਹੜਾ ਵਿਖਾਉਣਾ ਤੁਹਾਨੂੰ ਦੋਸਤੋ। ਜਿਹੜਾ ਇਹ ਝੋਟਾ ਬਾਈ ਆਪਾਂ ਲਿਆਂਦਾ, ਇਹ ਦੰਦੋਂ ਕਿਵੇਂ?
ਹਾਂ ਬਾਈ ਜੀ, ਇਹ ਖੀਰਾ ਜੀ।
ਇਹ ਹਜੇ ਖੀਰਾ।
ਹਾਂਜੀ।
ਕੋਈ ਰਿਕਾਰਡ ਰਿਕੂਡ ਇਹਦੇ ਪਿਓ ਦਾ ਦੱਸਿਆ ਕਿਹੜੇ ਬੁੱਲ ਦਾ
ਇਹਦੀ ਮਾਂ ਦਾ ਰਿਕਾਰਡ ਸੀ, ਉਹਨਾਂ ਨੂੰ ਲੱਭਿਆ ਨਹੀਂ, ਆਪਾਂ ਨੂੰ ਦੇਣਾ ਸੀ। ਉਹਦਾ ਬਾਈ ਕਿਲੋ ਦੋ ਸੌ ਗ੍ਰਾਮ ਦੁੱਧ ਚਵਾਇਆ ਹੋਇਆ ਸੀ।
ਚਵਾਇਆ ਹੋਇਆ ਕਿਤੇ?
ਹਾਂ ਜੀ, ਉਹਨਾਂ ਨੂੰ ਮੈਂ ਦੱਸ ਕੇ ਵੀ ਆ ਲਿਆ ਅੱਜ ਹੀ ਆਪਾਂ ਇਹ ਜੀ।
ਇਹ ਲਿਆ ਕਿਹੜੇ ਏਰੀਏ ਦੇ ਵਿੱਚੋਂ ਤੁਸੀਂ?
ਆਪਣੇ ਨਾਲ ਹੀ ਲਿਆ ਜੀ, ਕਲਸੀਆਂ ਪਿੰਡ ਤੋਂ।
ਕਲਸੀਆਂ ਪਿੰਡ ਤੋਂ ਲਿਆ।
ਹਾਂਜੀ ਹਾਂਜੀ।
ਉਹਨੂੰ ਚਵਾਈ ਕਨਫਰਮ ਹੈ ਹੋਈ ਵੀ ਬਾਈ ਕਿਲੋ ਦੀ ਜਾਂ ਨਹੀਂ? ਆਪਾਂ ਨੂੰ ਨਹੀਂ ਕੋਈ ਰਿਕਾਰਡ ਨਹੀਂ ਦਿੱਤਾ?
ਨਹੀਂ, ਰਿਕਾਰਡ ਨਹੀਂ ਮਿਲਿਆ। ਉਹ ਕਹਿੰਦੇ ਜੇ ਹੋਇਆ ਲੱਭ ਕੇ ਦੇਵਾਂਗੇ ਜ਼ਰੂਰ, ਮੈਂ ਕਹਿ ਕੇ ਵੀ ਆਇਆ।
ਠੀਕ ਹੈ।
ਵੈਸੇ ਆਪਣੇ ਕੋਲ ਹੁਣ ਇਸ ਟਾਈਮ ਕੋਈ ਰਿਕਾਰਡ ਨਹੀਂ ਹੈਗਾ ਆਪਣੇ ਕੋਲ।
ਤੇ ਇਹਦੇ ਪਿਓ ਦਾ ਵੀ ਨਹੀਂ ਦੱਸਿਆ ਕਿਹੜੇ ਥਾਂ ਦਾ?
ਨਹੀਂ ਜੀ, ਪਿਓ ਦਾ ਵੀ ਨਹੀਂ ਦੱਸਿਆ ਜੀ।
ਠੀਕ ਹੈ। ਰੇਟ ਇਹਦਾ ਕੀ ਰੱਖੋਗੇ?
ਇਹਦਾ ਇੱਕ ਲੱਖ ਪੰਜ ਹਜ਼ਾਰ ਰੁਪਏ।
ਇੱਕ ਲੱਖ ਪੰਜ ਹਜ਼ਾਰ।
ਹਾਂਜੀ।
ਖੋਲੀ ਬਾਈ ਨੂੰ। ਦੋਸਤੋ ਦੰਦੋਂ ਖੀਰਾ ਹੈ, ਠੀਕ ਹੈ, ਮੱਝਾਂ ਕ੍ਰਾਸ ਕਰ ਰਿਹਾ।
ਮਈਆਂ ਲਾਉਂਦਾ ਜੀ।
ਰਿਕਾਰਡ ਨੂੰ ਤੁਸੀਂ ਇੱਕ ਵਾਰ ਪਾਸੇ ਹੀ ਰੱਖ ਦਿਓ, ਕਿਉਂਕਿ ਚਵਾਈ ਕਿੱਥੇ ਹੋਈ ਹੈ, ਕਦੋਂ ਹੋਈ ਹੈ, ਉਹ ਨਹੀਂ ਪਤਾ। ਜਿੰਨਾ ਚਿਰ ਉਹ ਕਨਫਰਮ ਨਹੀਂ ਹੁੰਦਾ ਉਹਨਾਂ ਚਿਰ ਮੰਨਿਆ ਨਹੀਂ ਜਾਂਦਾ। ਉਵੇਂ ਕੱਦ ਕਾਠ ਦੇਖ ਲਓ ਝੋਟੇ ਦਾ, ਸਿੰਗ ਕੁੰਡਾ ਹੈ, ਮਾਰਕਿੰਗ ਨੀਲੀ ਰਾਵੀ ਵਾਲੀ ਹੈ, ਬਾਕੀ ਕਿਹੜੇ ਬੁੱਲ ਦਾ ਇਹ ਵੀ ਨਹੀਂ ਪਤਾ। ਸੋ ਤੁਸੀਂ ਇਹਦੇ ਬਰੀਡ ਕਰੈਕਟਰ ਨੂੰ ਸਮਝ ਕੇ ਖਰੀਦੋਗੇ, ਇਹਦੇ ਢਾਂਚੇ ਨੂੰ ਦੇਖ ਕੇ ਖਰੀਦ ਸਕਦੇ ਹੋ। ਸਿੰਗ ਕੁੰਡਿਆਂ ਦਾ ਦੱਸੋ ਇਹ ਝੋਟਾ ਹਜੇ ਖੀਰਾ, ਬਹੁਤ ਵੱਡਾ ਕੱਦ ਕਾਠ ਕਰ ਦੂਗਾ। ਬੰਦੇ ਬਾਈ। ਸੋ ਇੱਕ ਲੱਖ ਤੇ ਪੰਜ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਤੁਸੀਂ। ਸੋ ਬਾਕੀ ਪਸ਼ੂ ਜਿਹੜੇ ਉਹ ਮੱਝਾਂ ਤੁਹਾਨੂੰ ਦਿਖਾਤੀਆਂ, ਵੈਸੇ ਜ਼ਿਆਦਾਤਰ ਮੱਝਾਂ ਤੇ ਨਾਲ ਕੁਛ ਗਾਵਾਂ ਇੱਥੇ ਆਉਂਦੀਆਂ ਰਹਿੰਦੀਆਂ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਰਾਏਕੋਟ ਸ਼ਹਿਰ ਦੇ ਵਿੱਚ ਹੀ ਸਰ ਬਾਹਰਲੇ ਪਾਸੇ ਜਿਹੜਾ ਉਹ ਇਹ ਘਰ ਆ ਬਾਈ ਦਾ, ਤੇ ਕੁਤਬੇ ਵਾਲੀ ਸੜਕ ਦੇ ਉੱਤੇ ਇਹ ਡੇਅਰੀ ਫਾਰਮ ਜਿੱਥੇ ਵਿਕਰੀ ਵਾਲੇ ਪਸ਼ੂ ਹੁੰਦੇ ਆ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।